ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ। ਗੁੱਗਾ ਯਾਰ ਵੀਰ ਚੈਨਲ ਦੇਖਣ ਵਾਲੇ ਸਾਰੇ ਮੇਰੇ ਭੈਣ ਭਰਾਵਾਂ ਨੂੰ ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ। ਮੈਨੂੰ ਬਹੁਤ ਸਾਰੇ ਫੋਨ ਆਏ ਕਿ ਬਾਬਾ ਜੀ, ਗੁੱਗਾ ਯਾਰ ਪੀਰ ਸਰਕਾਰ ਦੇ ਨਾਮ ਦਾ ਵੀ ਤੁਸੀਂ ਵੀਡੀਓ ਪਾਵੋ, ਜਾਪ ਪਾਵੋ। ਮੈਂ ਗੁੱਗਾ ਯਾਰ ਪੀਰ ਬਾਬਾ ਜੀ ਦੇ ਨਾਂ ਦਾ ਇੱਕ ਦੜੇ ਸੱਟੇ ਦਾ ਪਾਠ ਪਾਉਣ ਲੱਗਾ ਆ। ਜਿੱਦਾਂ ਮੈਂ ਤੁਹਾਨੂੰ ਕਹੂੰਗਾ, ਜੇ ਤੁਸੀਂ ਵਿਧੀ ਪੂਰਵਕ ਉੱਦਾਂ ਹੀ ਪਾਠ ਕਰ ਲਿਆ ਤਾਂ ਤੁਹਾਨੂੰ ਥੋੜ੍ਹੇ ਹੀ ਦਿਨਾਂ ਦੇ ਵਿੱਚ ਪਤਾ ਲੱਗ ਜਾਣਾ ਆ ਸਰਕਾਰ ਦੀ ਰਹਿਮਤ ਦਾ, ਕਿ ਸਰਕਾਰ ਦੀ ਰਹਿਮਤ ਕਿੰਨੀ ਹੋ ਗਈ ਤੁਹਾਡੇ ਤੇ। ਨੌ ਦੇ ਤੇ ਬਾਰਾਂ ਸਿੱਧਾ ਹੋ ਜਾਣਗੀਆਂ। ਜਿੰਨੇ ਵੀ ਮੇਰੇ ਭੈਣ ਭਰਾ ਮੈਨੂੰ ਫੋਨ ਕਰਦੇ ਆ, ਮੈਂ ਪਹਿਲਾਂ ਵੀ ਦੱਸਿਆ ਸੀਗਾ ਕਿ ਮੈਂ ਐਤਵਾਰ ਨੂੰ ਸੰਗਤ ਲਈ ਟਾਈਮ ਕੱਢਦਾ ਆ। ਮੈਨੂੰ ਇੱਕ ਵਾਰੀ ਆਣ ਕੇ ਮਿਲਣਾ ਪੈਣਾ ਤੁਹਾਨੂੰ, ਮੈਨੂੰ ਇੱਦਾਂ ਫੋਨ ਕਰਕੇ ਪਰੇਸ਼ਾਨ ਨਾ ਕਰੋ ਤੁਸੀਂ, ਠੀਕ ਹੈ ਜੀ। ਹਾਂਜੀ, ਤੇ ਦੂਸਰੀ ਗੱਲ ਹੈਗੀ ਇਹ, ਮੇਰੀ ਵੀਡੀਓ ਨੂੰ ਜੇ ਤੁਸੀਂ ਇੱਦਾਂ ਹੀ ਮਾਣ ਪਿਆਰ ਦੋਗੇ, ਸਤਿਕਾਰ ਦੋਗੇ, ਚੈਨਲ ਨੂੰ ਸਬਸਕ੍ਰਾਈਬ ਕਰੋਗੇ, ਲਾਈਕ, ਕਮੈਂਟ ਤੇ ਸ਼ੇਅਰ ਕਰੋਗੇ, ਮੈਨੂੰ ਪਤਾ ਲੱਗ ਜਾਂਦਾ, ਮੈਂ ਦੇਖਦਾ ਹੁੰਦਾ ਵੀ ਕਮੈਂਟ ਕਿੱਥੋਂ ਕਿੱਥੋਂ ਆਇਆ ਮੈਨੂੰ, ਠੀਕ ਹੈ ਜੀ। ਹਾਂਜੀ, ਤਾਂ ਮੈਂ ਤੁਹਾਡੀ ਹਰ ਫਰਮਾਇਸ਼ ਤੇ ਵੀਡੀਓ ਪਾਵਾਂਗਾ। ਮੈਂ ਹੁਣ ਗੁੱਗਾ ਯਾਰਾ ਪੀਰ ਦੇ ਨਾਂ ਦੀ ਜਿਹੜੀ ਵੀਡੀਓ ਪਾਉਣ ਲੱਗਾ ਆ, ਤੁਸੀਂ ਇਹਨੂੰ ਧਿਆਨ ਦੇ ਨਾਲ ਸੁਣਨਾ ਆ। ਇੱਕ ਛੋਟਾ ਜਿਹਾ ਜਾਪ ਆ, ਜਿਹਨੂੰ ਆਪਾਂ ਢਾਈਆ ਵੀ ਕਹਿ ਦਿੰਦੇ ਆ, ਤੇ ਤੁਸੀਂ ਇਹ ਸ਼ਬਦ ਬਹੁਤ ਪਾਵਰਫੁੱਲ ਆ, ਤੁਹਾਨੂੰ ਨੰਬਰ ਮਿਲਣ ਲੱਗ ਪੈਣਾ ਆ। ਇਹ ਪਾਠ ਕਰਨ ਲੱਗੇ ਨੇ ਤੁਸੀਂ ਕੋਲ ਜਲ ਦਾ ਗਲਾਸ ਰੱਖਣਾ ਆ ਤੇ ਬਰਮੀ ਦੇ ਵਿੱਚ ਦੁੱਧ ਪਾਉਣਾ ਸ਼ੁਰੂ ਕਰ ਦੇਣਾ ਤੁਸੀਂ। ਜੇ ਮੇਰੇ ਭਰਾ ਨੇ ਕਰਨਾ ਪਾਠ ਤੇ ਉਹ ਚਾਲੀ ਦਿਨ, ਇਕਤਾਲੀ ਦਿਨ ਕਰ ਲਵੇ। ਜੇ ਮੇਰੀ ਬੀਬੀ ਭੈਣ ਨੇ ਕਿਸੇ ਨੇ ਪਾਠ ਕਰਨਾ ਆ ਤੇ ਉਹ ਇੱਕੀ ਦਿਨ ਘੱਟ ਤੋਂ ਘੱਟ ਕਰੇ। ਪਤਾਸਿਆਂ ਦਾ ਪ੍ਰਸ਼ਾਦ ਚੜਾਉਣਾ ਆ, ਚੂਰੀ ਦਾ ਪ੍ਰਸ਼ਾਦ ਵੀ ਤੁਸੀਂ ਚੜ੍ਹਾ ਸਕਦੇ ਆ, ਖੀਰ ਦਾ ਪ੍ਰਸ਼ਾਦ ਵੀ ਚੜ੍ਹਾ ਸਕਦੇ ਆ, ਕੜਾਹ ਦਾ ਪ੍ਰਸ਼ਾਦ ਵੀ ਬਣਾ ਕੇ ਤੁਸੀਂ ਚੜ੍ਹਾ ਸਕਦੇ ਆ, ਬਰਫੀ ਤਾਜ਼ੀ ਹੋਵੇ ਉਹਦਾ ਪ੍ਰਸ਼ਾਦ ਵੀ ਆਪਣੀ ਹਿੰਮਤ ਮੁਤਾਬਕ ਤੁਸੀਂ ਚੜ੍ਹਾ ਸਕਦੇ ਆ। ਕੱਚਾ ਦੁੱਧ ਬਰਮੀ ਦੇ ਵਿੱਚ ਪਾਉਣਾ ਸਰਕਾਰ ਦੇ ਨਾਂ ਦਾ, ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਣਾ ਆ ਕਿ ਤੁਹਾਡੇ ਤੇ ਸਰਕਾਰ ਦੀ ਕਿੰਨੀ ਕੁ ਕਿਰਪਾ ਹੋ ਗਈ ਆ। ਜਿਹੜਾ ਵੀ ਤੁਸੀਂ ਨੰਬਰ ਲੈਣਾ ਹੈ, ਉਸ ਨੰਬਰ ਦਾ ਤੁਸੀਂ ਦੱਸ ਦੇਣਾ ਵੀ ਸਾਨੂੰ ਇਸ ਨੰਬਰ ਦਾ ਪਾਠ ਚਾਹੀਦਾ ਆ, ਤੇ ਤੁਸੀਂ ਪਾਠ ਸ਼ੁਰੂ ਕਰ ਦੇਣਾ। ਜਲ ਜਿਹੜਾ ਹੋਣਾ ਪਾਠ ਕਰਕੇ ਉਹ ਤੁਸੀਂ ਪੀਣਾ ਆ, ਜੋਤ ਕਰਨੀ ਆ ਬਾਬੇ ਦੇ ਨਾਂ ਦੀ, ਤਾਂ ਧੂਫ ਕਰਨਾ ਆ। ਗੁੱਗਲ ਦਾ ਧੂਫ ਨਹੀਂ ਤੁਸੀਂ ਚਲਾਉਣਾ ਆਪਣੇ ਘਰ ਦੇ ਵਿੱਚ। ਗੁੱਗਲ ਤੋਂ ਬਗੈਰ ਬੱਟੀ ਵੱਟਣ ਵਾਲਾ ਧੂਫ ਜਿਹੜਾ ਉਹ ਲਾ ਸਕਦੇ ਆ ਤੁਸੀਂ, ਅਗਰਬੱਤੀਆਂ ਲਾ ਸਕਦੇ ਆ, ਅੱਗ ਦੇ ਉੱਪਰ ਦੇਸੀ ਘੀ ਪਾ ਕੇ ਜਾਂ ਸਮੱਗਰੀ ਦਾ ਜਿਹੜਾ ਧੂਫ ਹੁੰਦਾ ਉਹ ਮਿਕਸ ਕਰਕੇ ਵੀ ਘਰ ਦੇ ਵਿੱਚ ਤੁਸੀਂ ਦੋ ਟਾਈਮ ਦੇ ਸਕਦੇ। ਜੇ ਦੋ ਟਾਈਮ ਨਹੀਂ ਤੁਸੀਂ ਦੇ ਸਕਦੇ, ਇੱਕ ਟਾਈਮ ਤਾਂ ਤੁਹਾਨੂੰ ਫਿਰ ਉਹ ਧੂਫ ਦੇਣਾ ਹੀ ਪੈਣਾ ਆ, ਠੀਕ ਹੈ ਜੀ।
ਬਾਕੀ ਹੁਣ ਤੁਸੀਂ ਧਿਆਨ ਦੇ ਨਾਲ ਸ਼ਬਦ ਸੁਣਨਾ ਆ। ਮੈਂ ਤੁਹਾਨੂੰ ਸ਼ਬਦ ਦੱਸਣ ਜਾ ਰਿਹਾ ਆ ਸਰਕਾਰਾਂ ਦਾ। ਇਹਦੇ ਵਿੱਚ ਵੀ ਤੁਸੀਂ ਜਿਸ ਧਰਮ ਦੇ ਵਿੱਚ ਆ, ਤੁਸੀਂ ਉਸ ਧਰਮ ਦੇ ਵਿੱਚ, ਜੇ ਸਿੱਖੀ ਵਿੱਚ ਆ ਤਾਂ ਤੁਸੀਂ ਪਹਿਲਾਂ ਇੱਕ ਓੰਕਾਰ ਸਤਿਨਾਮ ਸ਼੍ਰੀ ਵਾਹਿਗੁਰੂ ਕਹਿ ਕੇ ਪਾਠ ਨੂੰ ਸ਼ੁਰੂ ਕਰ ਦੇਣਾ। ਜੇ ਹਿੰਦੂ ਵਿੱਚ ਆ ਤਾਂ ਜੈ ਸ਼੍ਰੀ ਰਾਮ ਵੀ ਕਹਿ ਸਕਦੇ ਆ ਜਾਂ ਓਮ ਨਮः ਸ਼ਿਵਾਏ ਵੀ ਕਹਿ ਸਕਦੇ ਆ। ਜੇ ਇਸਲਾਮ ਦੇ ਵਿੱਚ ਆ ਤਾਂ ਬਿਸਮਿੱਲਾ ਕਹਿ ਕੇ ਤੁਸੀਂ ਇਸ ਪਾਠ ਨੂੰ ਸ਼ੁਰੂ ਕਰ ਸਕਦੇ ਆ। ਠੀਕ ਹੈ ਜੀ, ਮੈਂ ਬਹੁਤ ਟਾਈਮ ਕੱਢ ਕੇ ਵੀਡੀਓ ਬਣਾ ਕੇ ਪਾਉਂਦਾ ਆ। ਤੁਹਾਡਾ ਪਿਆਰ ਇੱਦਾਂ ਮੈਨੂੰ ਮਿਲਦਾ ਰਿਹਾ ਤਾਂ ਮੈਂ ਹਰ ਵੀਡੀਓ ਨੂੰ ਪਾਵਾਂਗਾ। ਮੈਨੂੰ ਫਰਮਾਇਸ਼ਾਂ ਆਈਆਂ ਸੀ ਗੁਰੂ ਗੋਰਖਨਾਥ ਜੀ ਦੇ ਵੀਡੀਓ ਪਾਉਣ ਦੀ ਤੇ ਮਲੇਰਕੋਟਲੇ ਸਰਕਾਰ ਹੈਦਰ ਸ਼ੇਖ ਦੀ ਵੀ ਮੈਨੂੰ ਫਰਮਾਇਸ਼ ਆਈ ਆ। ਹੋਰ ਵੀ ਮੈਨੂੰ ਫਰਮਾਇਸ਼ਾਂ ਆਈਆਂ, ਮਾਂ ਕਾਲਕਾ ਦੀ ਇੱਕ ਹੋਰ ਫਰਮਾਇਸ਼ ਆਈ ਹੈ, ਮੈਂ ਮਾਂ ਕਾਲਕਾ ਦੀਆਂ ਵੀ ਵੀਡੀਓ ਪਾਈਆਂ ਆ। ਠੀਕ ਹੈ ਜੀ, ਹੋਰ ਵੀ ਬਹੁਤ ਫਰਮਾਇਸ਼ਾਂ ਆਈਆਂ। ਕੰਟੀਨਿਊ 'ਚ ਮੈਂ ਵੀਡੀਓ ਪਾਵਾਂਗਾ ਤੁਹਾਨੂੰ ਜਿੱਦਾਂ ਜਿੱਦਾਂ ਮੇਰਾ ਟਾਈਮ ਲੱਗੂਗਾ। ਧਿਆਨ ਨਾਲ ਤੁਸੀਂ ਹੁਣ ਸ਼ਬਦ ਸੁਣਨਾ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਤੇ ਸ਼ੇਅਰ ਕਰਨਾ ਨਹੀਂ ਭੁੱਲਣਾ ਤੁਸੀਂ। ਠੀਕ ਹੈ ਜੀ, ਇਹ ਪਾਠ ਕਰਨ ਲੱਗੇ ਜੇ ਤੁਸੀਂ ਗੁਰੂ ਵਾਲੇ ਆ ਤੇ ਆਪਣੇ ਗੁਰੂ ਮਹਾਰਾਜ ਦੀ ਸਲਾਹ ਦੇ ਨਾਲ ਪਾਠ ਸ਼ੁਰੂ ਕਰਨਾ। ਜੇ ਨਹੀਂ ਗੁਰੂ ਵਾਲੇ ਤਾਂ ਕਿਸੇ ਮਹਾਂਪੁਰਸ਼ ਦੀ, ਸਾਧੂ ਸੰਤ ਦੀ ਸਲਾਹ ਦੇ ਨਾਲ ਪਾਠ ਕਰਨਾ। ਵਧੇਰੇ ਜਾਣਕਾਰੀ ਲਈ ਤੁਸੀਂ ਮੈਨੂੰ ਫੋਨ ਕਰਕੇ ਪੁੱਛ ਸਕਦੇ ਆ, ਉਹ ਵੀ ਐਤਵਾਰ ਨੂੰ। ਜਿੰਨ ਵੀ ਮੇਰੇ ਭਰਾ ਨੇ ਮੈਨੂੰ ਆਣ ਕੇ ਮਿਲਣਾ, ਉਹ ਸ਼ਨੀਵਾਰ ਨੂੰ ਮੈਨੂੰ ਫੋਨ ਕਰਿਆ ਕਰੇ, ਤਾਂ ਐਤਵਾਰ ਨੂੰ ਮੈਂ ਫਿਰ ਟਾਈਮ ਦਊਂਗਾ ਉਹਨਾਂ ਨੂੰ ਤੇ ਮੈਨੂੰ ਮਿਲ ਸਕਦਾ ਹੈ। ਠੀਕ ਹੈ ਜੀ, ਲਓ ਜੈ ਬਾਬੇ ਦੀ। ਹੁਣ ਤੁਸੀਂ ਮੇਰਾ ਧਿਆਨ ਦੇ ਕੇ ਪਾਠ ਨੂੰ ਸੁਣਨਾ ਆ। ਜਿਵੇਂ ਕਿ ਮੈਂ ਕਹਿ ਦਿੱਤਾ ਆ, ਇੱਕ ਓੰਕਾਰ ਸਤਿਨਾਮ ਸ਼੍ਰੀ ਵਾਹਿਗੁਰੂ, ਇਹ ਤੋਂ ਸ਼ੁਰੂ ਕਰ ਦੇਣਾ ਆਪਾਂ ਪਾਠ। ਨੀਲਾ ਘੋੜਾ ਭਗਵਾਂ ਬਾਣਾ, ਯਾਰ ਪੀਰ ਜੀ ਜਲਦੀ ਆਣਾ, ਕੱਲ ਕਾ ਨੰਬਰ ਆਜ ਬਤਾਣਾ। ਇੰਨਾ ਸ਼ਬਦ ਆ ਬਸ, ਤੇ ਤੁਸੀਂ ਆਪਣੇ ਮਨੋਂ ਤਨੋਂ ਇੱਕ ਮਨ ਹੋ ਕੇ ਪਾਠ ਨੂੰ ਕਰਨਾ ਆ ਤੇ ਮਾਲਕ ਤੁਹਾਡੀ ਮਨੋਕਾਮਨਾ ਪੂਰੀ ਕਰੂਗਾ। ਜੈ ਬਾਬੇ ਦੀ, ਜੈ ਮਾਤਾ ਦੀ, ਜੈ ਪੀਰਾਂ ਦੀ।